ਅੱਜ ਫੇਰ ਜਿਹੜੀ ਹਰਮੰਦਰ ਸਾਹਿਬ, ਜਿੱਥੇ ਕਿ ਸਿਫਤੀ ਦਾ ਘਰ ਹੈ, 24 ਘੰਟੇ ਜਿੱਥੇ ਲੱਖਾਂ ਕਰੋੜਾਂ ਦੁਨੀਆ ਨਤਮਸਤਕ ਹੁੰਦੀ ਹੈ, ਉਸ ਜਗ੍ਹਾ ਦੇ ਉੱਪਰ ਅੱਜ ਫੇਰ ਗੁਟਕਾ ਸਾਹਿਬ ਦੀ ਲੰਘੀ ਰਾਤ ਬੇਅਦਬੀ ਹੋਈ ਹੈ। ਕਿਵੇਂ ਦੇਖਦੇ?
ਉਸੇ ਗੱਲ ਨੂੰ ਤੇ ਰੋ ਰਿਹਾ। ਕਤਲ ਕਰਕੇ ਬੰਦਾ ਮੌਤ ਦੇ ਮੂੰਹ 'ਚ ਜਾਂਦਾ ਨਾ, ਉਹ ਕੰਮ ਉਹਦਾ ਬਣਿਆ ਪਿਆ।
ਨਹੀਂ, ਗੁਰਦੁਆਰਾ ਕਮੇਟੀਆਂ ਕਿੰਨੀਆਂ ਕੁ ਨੇ?
ਗੁਰਦੁਆਰਾ ਕਮੇਟੀਆਂ ਇੱਥੇ 30-32 ਕਮੇਟੀਆਂ।
30-32 ਦੇ ਵਿੱਚੋਂ ਦੋ ਤੁਸੀਂ?
ਦੋ ਕਮੇਟੀਆਂ ਆਉਂਦੀਆਂ ਨੇ, ਜਾਂ ਕਦੀ ਕੋਈ ਹੋਰ ਕੋਈ ਕਦੀ ਆ ਗਿਆ, ਕਦੀ ਨਾ ਆਇਆ। ਪਰ ਇਹ ਬਹੁਤ ਸ਼ਰਮ ਵਾਲੀ ਗੱਲ ਹੈ।
ਗੁਰਜੀਤ ਸਿੰਘ ਖਾਲਸਾ ਨਾਮ ਉਹਨਾਂ ਦਾ, ਪਿੰਡ ਖੇੜੀ ਨਗਾਈ। ਔਰ ਲਗਭਗ 4 ਤੋਂ 5 ਮਹੀਨਿਆਂ ਦਾ ਸਮਾਂ ਹੋ ਗਿਆ, ਪ੍ਰਸ਼ਾਦਾ ਵੀ ਨਹੀਂ ਛਕਿਆ। ਪਾਣੀ ਦੇ ਘੁੱਟ ਤੇ ਗੁਜ਼ਾਰਾ ਹੋ ਰਿਹਾ। ਕਿਵੇਂ ਹੋ ਰਿਹਾ, ਉਹ ਉਸ ਖਾਲਸਾ ਜੀ ਨੂੰ ਪਤਾ, ਜਾਂ ਜਿਹੜੇ ਉੱਥੇ ਸੇਵਾ ਵਾਸਤੇ ਕੋਈ ਪਾਣੀ ਵਗੈਰਾ, ਚਾਹ ਵਗੈਰਾ ਲੈ ਕੇ ਜਾਂਦੇ ਆ ਸਰਦਾਰ ਪ੍ਰਗਟ ਸਿੰਘ ਜੀ, ਜਾਂ ਉਹਨਾਂ ਨੂੰ ਪਤਾ, ਜਾਂ ਜਿਹੜੇ ਉੱਥੇ ਸੇਵਾ ਕਰ ਰਹੇ ਆ ਸਰਦਾਰ ਕੁਲਵਿੰਦਰ ਸਿੰਘ ਜੀ ਸਿੱਧੂ ਸਾਹਿਬ, ਜਾਂ ਉਹਨਾਂ ਨੂੰ ਪਤਾ, ਜਾਂ ਸਾਡੇ ਭਾਈ ਸਾਹਿਬ ਜਿਹੜੇ ਗੁਰਪ੍ਰੀਤ ਸਿੰਘ ਜੀ ਕੋਆਰਡੀਨੇਟਰ ਨੇ, ਜਾਂ ਉਹਨਾਂ ਨੂੰ ਪਤਾ। ਕਿਉਂਕਿ ਅੱਜ ਵੀ ਜੇ ਨਿਗਾਹ ਮਾਰੀਏ ਤਾਂ ਲਗਭਗ 8 ਮਹੀਨਿਆਂ ਦੇ ਵਿੱਚ ਤਿੰਨ ਤੋਂ ਚਾਰ ਵਾਰੀ ਬੇਹੋਸ਼ ਹੋ ਚੁੱਕੇ। ਅੱਜ ਫੇਰ ਜਿਹੜੀ ਹਰਮੰਦਰ ਸਾਹਿਬ, ਜਿੱਥੇ ਕਿ ਸਿਫਤੀ ਦਾ ਘਰ ਹੈ, 24 ਘੰਟੇ ਜਿੱਥੇ ਲੱਖਾਂ ਕਰੋੜਾਂ ਦੁਨੀਆ ਨਤਮਸਤਕ ਹੁੰਦੀ ਹੈ, ਉਸ ਜਗ੍ਹਾ ਦੇ ਉੱਪਰ ਅੱਜ ਫੇਰ ਗੁਟਕਾ ਸਾਹਿਬ ਦੀ ਲੰਘੀ ਰਾਤ ਬੇਅਦਬੀ ਹੋਈ ਹੈ। ਕਿਵੇਂ ਦੇਖਦੇ?
ਉਸੇ ਗੱਲ ਨੂੰ ਤੇ ਰੋ ਰਿਹਾ ਗੁਰਜੀਤ ਸਿੰਘ ਫੌਜੀ ਜਿਹੜਾ, ਇਸੇ ਕਾਰਨ ਕਰਕੇ ਉੱਪਰ ਚੜ੍ਹਿਆ ਹੋਇਆ ਕਿ ਗੁਰੂ ਸਾਹਿਬ ਮਹਾਰਾਜ ਦੀ ਜਿਹੜੀ ਬੇਅਦਬੀਆਂ ਨੇ, ਇਹਦੇ ਵਾਸਤੇ ਸਖਤ ਕਾਨੂੰਨ ਬਣਾ ਦਿਓ। ਸਿੱਧੀ ਗੱਲ ਹੈ, ਜੇ ਤੁਸੀਂ ਕਾਨੂੰਨ ਨਾ ਬਣਾਇਆ, ਜੇ ਉਹ ਕੱਲ੍ਹ ਦਾ ਢਿੱਲਾ ਹੋਇਆ ਪਿਆ ਉੱਪਰ, ਬੇਹੋਸ਼ ਵੀ ਹੋਇਆ ਪਿਆ ਆ, ਹੁਣ ਮਾੜੀ ਜਿਹੀ ਦਵਾਈ ਦਵੂਈ ਉਹਦੇ ਕੋਲ ਹੈਗੀ ਹੈ।
ਨਹੀਂ, ਗੁਰਦੁਆਰਾ ਕਮੇਟੀਆਂ ਕਿੰਨੀਆਂ ਕੁ ਨੇ?
ਗੁਰਦੁਆਰਾ ਕਮੇਟੀਆਂ ਇੱਥੇ 30-32 ਕਮੇਟੀਆਂ।
30-32 ਦੇ ਵਿੱਚੋਂ ਦੋ ਤੁਸੀਂ?
ਦੋ ਕਮੇਟੀਆਂ ਆਉਂਦੀਆਂ ਨੇ, ਜਾਂ ਕਦੀ ਕੋਈ ਹੋਰ ਕੋਈ ਕਦੀ ਆ ਗਿਆ, ਕਦੀ ਨਾ ਆਇਆ। ਪਰ ਇਹ ਬਹੁਤ ਸ਼ਰਮ ਵਾਲੀ ਗੱਲ ਹੈ। ਕਤਲ ਕਰਕੇ ਬੰਦਾ ਮੌਤ ਦੇ ਮੂੰਹ 'ਚ ਜਾਂਦਾ ਨਾ, ਉਹ ਕੰਮ ਉਹਦਾ ਬਣਿਆ ਪਿਆ। ਮੈਂ ਸਾਰੀ ਸੰਗਤ ਨੂੰ, ਸਮਾਣੇ ਦੀ ਸੰਗਤ ਨੂੰ, ਦੇਖੋ ਆ ਬੱਚਿਆਂ ਦਾ ਕੱਲ੍ਹ ਕੈਂਡਲ ਮਾਰਚ ਨਿਕਲਿਆ ਸੀ ਤਾਂ ਸਾਰਾ ਸ਼ਹਿਰ ਮੁੜਿਆ ਸੀ। ਮੈਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਕਰਦਾ, ਉਹਦੇ ਹੱਕ ਵਿੱਚ ਆ ਜਾਓ। ਉਹਦਾ ਕੋਈ ਨਿੱਜੀ ਮਸਲਾ ਨਹੀਂ ਹੈਗਾ, ਸਾਰਿਆਂ ਦਾ ਸਾਂਝਾ ਮਸਲਾ ਹੈ। ਹੱਥ ਜੋੜ ਕੇ ਬੇਨਤੀ ਕਰਦਾ, ਆਪਾਂ ਉਹਨੂੰ ਬਚਾ ਲਈਏ। ਉਹ ਵੀ ਬੱਚੇ ਵਾਲਾ, ਉਹਦਾ ਵੀ ਛੋਟਾ ਜਿਹਾ ਬੱਚਾ ਇੱਕ।
ਆਹ ਜਿਹੜਾ 1 ਜੂਨ ਨੂੰ ਇਕੱਤਰ ਹੋਈ, ਬਹੁਤ ਭਾਰੀ ਇਕੱਠ ਹੋਇਆ ਤੇ ਜਿਹੜਾ ਹੁਣ 11 ਜੂਨ ਨੂੰ ਆ ਰਿਹਾ ਵਾ, ਸਾਰਿਆਂ ਨੂੰ ਅਸੀਂ ਬੇਨਤੀ ਕਰਦੇ ਹਾਂ, 11 ਜੂਨ ਨੂੰ ਸਾਰੇ ਹੀ ਇਕੱਠੇ ਹੋ, ਕਿਉਂਕਿ ਸਰਕਾਰ ਦੇਖਦੀ ਕਿੰਨੇ ਕੁ ਸਿਰ ਨੇ, ਕਿੰਨੀਆਂ ਕਿ ਮਤਲਬ ਇਕੱਠੇ ਕਰਦੇ। ਇਕੱਲਾ ਭਾਈ ਗੁਰਜੀਤ ਸਿੰਘ ਤੇ ਨਹੀਂ ਮੰਗਦਾ। ਹੁਣ ਜਿੱਦਾਂ ਆਪ ਜੀ ਦਾ ਚੈਨਲ ਚੱਲ ਰਿਹਾ, ਚੈਨਲ ਰਾਹੀਂ ਸਾਰੇ ਲੋਕਾਂ ਨੂੰ ਪਤਾ ਚੱਲ ਰਿਹਾ, ਅਸੀਂ ਚੈਨਲ ਦੇ ਮਾਧਿਅਮ ਤੇ ਬੇਨਤੀ ਸਾਰਿਆਂ ਨੂੰ ਕਰਦੇ ਹਾਂ ਕਿ 11 ਜੂਨ ਨੂੰ ਇਕੱਤਰ ਹੋ, ਤਾਂ ਕਿ ਉਹ ਵੀਰ ਜਿਹੜਾ ਕਾਨੂੰਨ ਬਣ ਜਾਵੇ ਤੇ ਉਹ ਜੈਕਾਰੇ ਲਾਉਂਦਾ ਥੱਲੇ ਉਤਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।